ਸਰਕਾਰ ਨੂੰ ਤਾਂ ਚਲੋ ਹਰੇਕ ਵਰਗ ਦਾ ਹੀ ਧਿਆਨ ਰੱਖਣਾ ਚਾਹੀਦਾ ਹੈ ਕਿ ਅਸੀਂ ਮਜ਼ਦੂਰਾਂ ਲਈ ਕੀ ਕਰਨਾ ਹੈ, ਕਿਸਾਨਾਂ ਲਈ ਕੀ ਕਰਨਾ ਹੈ, ਦੁਕਾਨਦਾਰਾਂ ਲਈ, ਉਦਯੋਗਪਤੀਆਂ ਲਈ, ਪਰ ਇਹਨਾਂ ਦਿਨਾਂ ਵਿੱਚ ਉਦਯੋਗਪਤੀਆਂ ਦਾ ਵੱਧ ਫਿਕਰ ਕਰ ਰਹੀ ਹੈ ਪੰਜਾਬ ਸਰਕਾਰ, ਉਹਦੀ ਕੋਈ ਖਾਸ ਵਜ੍ਹਾ?
ਦੇਖੋ ਨਹੀਂ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਸਮਾਜ ਦੀ ਸਰਕਾਰ ਚਲਾਉਣ ਵਾਸਤੇ ਜਾਂ ਸਮਾਜ ਦੇ ਸਾਰੇ ਸੈਕਟਰਾਂ ਦਾ ਧਿਆਨ ਕਰਨਾ ਜ਼ਰੂਰੀ ਆ। ਉਹ ਉਹ ਸਰਵਿਸ ਸੈਕਟਰ ਵੀ ਆ, ਉਹ ਐਗਰੀਕਲਚਰ ਸੈਕਟਰ ਵੀ ਹੈਗਾ, ਉਹ ਇੰਡਸਟਰੀ ਵੀ ਹੈਗੀ ਆ। ਮਤਲਬ ਆਪਾਂ ਕਹਿ ਸਕਦੇ ਕਿ ਇੱਕ ਪਹੀਏ ਆ ਸਾਰੇ, ਜੇ ਇੱਕ ਵੀ ਪਹੀਆ ਢਿੱਲਾ ਹੋ ਗਿਆ, ਪੈਂਚਰ ਹੋ ਗਿਆ, ਬੈਰਿੰਗ ਘਸ ਗਏ, ਹਨਾ, ਗਰੀਸ ਨਾ ਦਿੱਤੀ ਗਈ, ਤੇ ਉਹ ਸਟੇਟ ਨਹੀਂ ਅੱਗੇ ਵਧਦਾ। ਪੰਜਾਬ ਦੇ ਵੀ ਹਾਲਾਤ ਨੇ, ਸਰਵਿਸ ਸੈਕਟਰ ਦਾ ਵੀ ਮਾੜਾ ਹਾਲ ਆ, ਖੇਤੀਬਾੜੀ ਦਾ ਵੀ ਮਾੜਾ ਹਾਲ ਆ, ਇੰਡਸਟਰੀ ਦਾ ਵੀ ਮਾੜਾ ਹਾਲ। ਹਾਲਾਂਕਿ ਸਰਕਾਰਾਂ ਐਫਰਟ ਕਰ ਰਹੀਆਂ, ਮੈਨੂੰ ਲੱਗਦਾ ਕਿ ਜਿੰਨੇ ਇੰਡਸਟਰੀ ਨੂੰ ਲੈ ਕੇ ਐਫਰਟ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕੀਤੇ ਨਾ, ਉਹਨਾਂ ਇੱਥੇ ਵੱਡੇ ਵੱਡੇ ਜਿਹੜੇ ਨੇ ਬਿਜ਼ਨਸ ਸੰਮੇਲਨ ਹੋਏ ਨੇ। ਮੈਂ ਨਹੀਂ ਕਦੀ ਇਸ ਮੰਚ ਤੇ ਜਾਂ ਪਹਿਲਾਂ ਜਾਂ ਬਾਅਦ ਚ ਦੇਖਿਆ ਕਿ ਇੱਥੇ ਯਾਰ Ambani group, Mahindra group, Hinduja group, Tata group, ਦੁਨੀਆ ਦੇ ਸਭ ਤੋਂ ਜਿਹੜੇ ਅਮੀਰ ਆ ਬਿਜ਼ਨਸਮੈਨ, ਉਹ ਇੰਡੀਆ 'ਚ ਰਹਿੰਦੇ ਹੈਗੇ ਨੇ। ਉਹ ਮੋਹਾਲੀ ਜਿਹੜਾ I S B, Indian School of Business, ਜਿਹੜਾ ਬਾਦਲ ਸਾਹਿਬ ਨੇ ਹੀ ਸ਼ੁਰੂਆਤ ਕੀਤੀ ਹੈਗੀ ਸੀ, ਉੱਥੇ ਪ੍ਰੋਗਰਾਮ ਹੋਏ ਸੀ ਐਡੇ ਵੱਡੇ ਵੱਡੇ। ਉਦੋਂ ਵੀ ਜੀ ਇੱਕ ਲੱਖ ਪੈਂਹਠ ਹਜ਼ਾਰ ਕਰੋੜ, ਇੱਕ ਲੱਖ ਸਤਾਸੀ ਹਜ਼ਾਰ ਕਰੋੜ ਦੇ ਬਿਜ਼ਨਸ ਸੰਮੇਲਨ ਹੋਏ ਸੀ, ਵੀ ਐਮ ਓ ਯੂ ਹੋਏ ਸੀ। ਫਿਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਕੋਸ਼ਿਸ਼ ਕੀਤੀ ਹੈਗੀ, ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਕੋਸ਼ਿਸ਼ ਕਰ ਰਹੇ ਹੈਗੇ ਨੇ। ਇਹਨਾਂ ਵੀ ਹੁਣ ਤੱਕ ਅਨਾਉਂਸਮੈਂਟ ਕੀਤਾ ਹੀ ਹੈ ਕਿ ਅਸੀਂ ਸਤਾਸੀ ਅਠਾਸੀ ਹਜ਼ਾਰ ਕਰੋੜ ਦੇ ਪੰਜਾਬ ਦੇ ਵਿੱਚ ਇਨਵੈਸਟ ਹੋਇਆ। ਹੁਣ ਦਿਖਦਾ ਨਹੀਂ ਹੈਗਾ ਕਿਸੇ ਵੀ ਸਰਕਾਰ ਦਾ, ਜਦੋਂ ਐਮ ਓ ਯੂ ਕਰਦੇ ਨਾ ਆਪਾਂ, ਸਰਕਾਰ ਪਲੱਸ ਕੋਈ ਪ੍ਰਾਈਵੇਟ ਕੰਪਨੀ ਕਰਦੇ, ਉਹਨੂੰ ਐਮ ਓ ਯੂ ਕਹਿੰਦੇ ਹੈਗੇ ਨੇ, ਮੈਮੋਰੈਂਡਮ ਆਫ ਅੰਡਰਸਟੈਂਡਿੰਗ। ਤੇ ਮੈਂ ਬਾਦਲ ਸਾਹਿਬ ਨੂੰ ਬੜੀ ਵਾਰ ਸੁਣਿਆ ਤੇ ਬੜੀ ਵਾਰ ਮੈਂ ਲੋਕਾਂ ਨੂੰ ਗਾਂਹ ਸੁਣਾਇਆ ਵੀ ਹੈਗਾ ਨਾ, ਆਪਾਂ ਡਿਬੇਟ ਜਦੋਂ ਇਹ ਪ੍ਰੋਗਰਾਮ ਕਰਦੇ, ਕਿ ਉਹ ਕਹਿੰਦੇ ਹੁੰਦੇ ਕਿ ਐਮ ਓ ਯੂ ਨਹੀਂ ਮੈਨੂੰ ਚਾਹੀਦਾ ਹੈਗਾ, ਮੇਰੀ ਸਟੇਟ ਨੂੰ ਐਮ ਓ ਯੂ ਦੀ ਜ਼ਰੂਰਤ ਨਹੀਂ ਹੈ, ਮੇਰੀ ਸਟੇਟ ਨੂੰ ਐਮ ਓ ਸੀ ਚਾਹੀਦੀ ਆ, ਮੈਮੋਰੈਂਡਮ ਆਫ ਕਮਿਟਮੈਂਟ। ਅਸੀਂ ਕਮਿਟਮੈਂਟ ਦੇਣ ਨੂੰ ਤਿਆਰ, ਤੁਸੀਂ ਤੁਹਾਡੀ ਕਮਿਟਮੈਂਟ ਕੀ ਆ, ਉਹ ਰੌਲਾ ਹੈਗਾ। ਹੁਣ ਅੱਜ ਵੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕੀਤਾ, ਹਾਲਾਂਕਿ ਲੁਧਿਆਣੇ ਦਾ ਵੀ ਇੱਕ ਇਹ ਨਹੀਂ ਆਪਾਂ ਕਹਿ ਸਕਦੇ ਕਿ ਉੱਥੇ ਇੱਕ ਵਪਾਰੀ ਖੜਾ ਹੋਇਆ, ਉਹਨੂੰ ਜਿਤਾਉਣ ਵਾਸਤੇ ਪੰਜਾਬ ਦੇ ਵਪਾਰੀ ਖੁਸ਼ ਕੀਤੇ ਜਾ ਰਹੇ ਹੈਗੇ ਨੇ। ਟਾਈਮਿੰਗ ਹੋ ਸਕਦੀ ਹੈ ਨਾ ਸਰਕਾਰ ਦੀ, ਅੱਗੇ ਪਿੱਛੇ ਹੋ ਸਕਦੀ। ਇਹਨੂੰ ਚੋਣ ਜਾਬਤੇ ਦੀ ਉਲੰਘਣਾ ਵੀ ਨਹੀਂ ਕਹਿ ਸਕਦੇ। ਸਿਰਫ ਲੁਧਿਆਣੇ 'ਚ ਹੀ ਕੋਡ ਆਫ ਕੰਡਕਟ ਲੱਗਾ ਗਾ, ਪ੍ਰੋਗਰਾਮ ਪਹਿਲਾਂ ਹੀ ਲਿਖਿਆ ਹੋਊਗਾ ਨਾ, ਕਿਉਂਕਿ ਐਡੇ ਵੱਡੇ ਪ੍ਰੋਗਰਾਮ ਜਿਹੜੇ ਨੇ ਉਸੇ ਵੇਲੇ ਨਹੀਂ ਉਲੀਕੇ ਜਾਂਦੇ। ਪਰ ਜਿਹੜੇ ਅੱਜ ਭਗਵੰਤ ਮਾਨ ਸਾਹਿਬ ਨੇ ਕੋਸ਼ਿਸ਼ ਕੀਤੀ ਹੈ ਕਿ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਜਿੰਨੀ ਵੀ ਫਾਰਮੈਲਿਟੀ ਆ, ਅਸੀਂ ਵਿਦਇਨ ਪੰਤਾਲੀ ਮਿੰਟ ਪੰਤਾਲੀ ਦਿਨਾਂ ਦੇ ਵਿੱਚ ਲਾਗੂ ਕਰਾਂਗੇ। ਦੇਖੋ, ਬਿਜ਼ਨਸਮੈਨ ਜਿਹੜਾ ਵਾ ਉਹ ਕੀ ਭਾਲਦਾ? ਸਭ ਤੋਂ ਪਹਿਲਾਂ ਭਾਲਦਾ ਜ਼ਮੀਨ, ਫਿਰ ਕਾਨੂੰਨ ਵਿਵਸਥਾ, ਫਿਰ ਸਰਕਾਰ ਉਹਨੂੰ ਰਿਬੇਟ ਕੀ ਦਿੰਦੀ ਆ, ਫਿਰ ਸਭ ਤੋਂ ਵੱਧ ਉਹ ਡਰਦਾ ਵਾ ਕਾਨੂੰਨ ਖੱਜਲ ਖੁਆਰੀ ਤੋਂ ਕਿ ਫਲਾਨੇ ਡਿਪਾਰਟਮੈਂਟ 'ਚ ਫਲਾਨੇ ਤੋਂ ਫਲਾਨੇ, ਸਾਡੇ ਦਸ ਬਾਰਾਂ ਡਿਪਾਰਟਮੈਂਟ ਆ। ਉਹ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਕਹਿ ਦਿੱਤਾ ਕਿ ਅਸੀਂ ਤੁਸੀਂ ਅਪਲਾਈ ਕਰਨਾ ਹੈਗਾ, ਅਸੀਂ ਪੰਤਾਲੀ ਦਿਨ ਦੇ ਵਿੱਚ ਵਿੱਚ ਜਿਹੜਾ ਵਾ ਤੁਹਾਨੂੰ ਪ੍ਰੋਜੈਕਟ ਫਾਈਨਲ ਕਰਕੇ ਤੁਹਾਡੇ ਹੱਥ 'ਚ ਦੇ ਦਾਂਗੇ, ਫਾਸਟ ਟਰੈਕ ਕਰ ਦਿੱਤਾ ਗਾ। ਜੇ ਪੰਤਾਲੀ ਦਿਨ ਦੇ ਵਿੱਚ ਨਹੀਂ ਹੈ, ਡੀਮ ਟੂ ਪਾਸ ਸਮਝਿਆ ਜਾਵੇ ਵੀ ਇਹ ਤੁਸੀਂ ਆਪਣਾ ਪ੍ਰੋਜੈਕਟ ਜਿਹੜਾ ਲੱਗ ਚਾਲੂ ਕਰ ਸਕਦੇ ਨੇ, ਫਿਰ ਤੁਹਾਨੂੰ ਲੋੜ ਨਹੀਂ ਹੈਗੀ ਨਾ। ਹੁਣ ਦੂਜੀ ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਇੱਕ ਸਟੈਂਪ ਪੇਪਰ ਯੈਲੋ ਕਲਰ ਦਾ ਸ਼ੁਰੂ ਕੀਤਾ ਸੀ ਕਿ ਤੁਹਾਨੂੰ ਵਾਰ-ਵਾਰ ਡਿਪਾਰਟਮੈਂਟਾਂ 'ਚ ਜਿਹੜੇ ਸਟੈਂਪ ਲਾਉਣ ਦੀ ਜ਼ਰੂਰਤ ਹੈ, ਇਹਦਾ ਮਤਲਬ ਹੈ ਕਿ ਤੁਹਾਡੀ ਸਾਰੀ ਕਲੀਅਰੈਂਸ ਹੋ ਗਈ ਹੈ, ਹਰੀ ਝੰਡੀ ਦੇ ਦਿੱਤੀ ਨਾ, ਉਹਨਾਂ ਨੇ ਵੱਖਰਾ ਹੀ ਸਟੈਂਪ ਪੇ ਦਿੱਤਾ।
ਹਰੀ ਝੰਡੀ।
ਹੁਣ ਅੱਜ ਜਿਹੜਾ ਅਰਵਿੰਦ ਕੇਜਰੀਵਾਲ ਸਾਹਿਬ ਦੇ ਹੱਥੋਂ ਮਹੂਰਤ ਕਰਵਾਇਆ ਹੈਗਾ, ਕਿਉਂਕਿ ਉਹਨਾਂ ਦੀ ਪਾਰਟੀ ਦੇ ਸੁਪਰੀਮੋ, ਹਾਲਾਂਕਿ ਆਪੋਜੀਸ਼ਨ ਪਾਰਟੀਆਂ ਕਿੰਤੂ ਪਰੰਤੂ ਕਰਨਗੀਆਂ, ਪਹਿਲਾਂ ਕਦੀ ਇੱਦਾਂ ਦੇ ਜਦੋਂ ਸਟੇਟ ਪ੍ਰੋਗਰਾਮ ਹੁੰਦੇ ਸੀ ਕੋਈ ਉਹ ਪਾਰਟੀ ਦੇ ਲੀਡਰ ਨਹੀਂ ਆਉਂਦੇ ਰਹੇ, ਪਰ ਇਹ ਇੱਥੇ ਆ ਰਹੇ ਹੈਗੇ ਨੇ। ਮਤਲਬ ਕਦੀ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ ਪੰਜ ਸਾਲ, ਕਦੀ ਰਾਹੁਲ ਗਾਂਧੀ ਨੇ ਆ ਕੇ ਕਿਸੇ ਪ੍ਰੋਜੈਕਟ ਦਾ ਉਦਘਾਟਨ ਨਹੀਂ ਕੀਤਾ ਹੈਗਾ। ਆਮ ਆਦਮੀ ਪਾਰਟੀ ਕਰ ਰਹੀ ਹੈਗੀ। ਚਲੋ ਇਹ ਲੋਕਾਂ ਨੇ ਦੇਖਣਾ ਵਾ ਵੀ ਕਿਵੇਂ ਇਹਦਾ ਅੱਗੇ ਜਵਾਬ ਦੇਣਾ ਹੈਗਾ। ਪਰ ਜਿਹੜੀ ਅੱਜ ਸਰਕਾਰ ਨੇ ਕਮਿਟ ਕਮਿਟਮੈਂਟ ਕੀਤੀ ਭਗਵੰਤ ਮਾਨ, ਇੱਕ ਤੇ ਇਹ ਕਹਿ ਦਿੱਤਾ, ਦੂਜਾ ਵੀ ਤੁਸੀਂ ਐਨ ਤੁਸੀਂ ਜਿਹੜੀ ਬਿਲਡਿੰਗ ਡਿਜ਼ਾਈਨ ਕਰਨੀ ਹੈ ਉਹਦੇ 'ਚ ਸੈਲਫ ਰੈਗੂਲੇਟਰੀ ਕਰ ਦਿੱਤਾ ਹੈਗਾ, ਉਹ ਵੀ ਤੁਸੀਂ ਡਿਜ਼ਾਈਨ ਨਕਸ਼ਾ ਪਾਸ ਜਿਹੜੇ ਇੰਪੈਨਲਡ ਹੋਣਗੇ ਆਰਕੀਟੈਕਟ ਉਹਨਾਂ ਕੋਲ ਕਰਵਾ ਲਓ, ਫਿਰ ਜਿਹੜਾ ਫਾਇਰ ਵਾਲਾ ਸਿਸਟਮ ਉਹ ਕਰਵਾ ਲਓ। ਉਹ ਕਾਫੀ ਚੌਦਾਂ ਪੰਦਰਾਂ ਜਿਹੜੇ ਸਰਕਾਰ ਨੇ ਸਹੂਲਤਾਂ ਦੇ ਦਿੱਤੀਆਂ ਗਈਆਂ। ਹੁਣ ਸਵਾਲ ਹੈ ਕਿ ਸਰਕਾਰ ਤੇ ਇਹ ਕਰ ਗਈ, ਮਾਹੌਲ ਪੰਜਾਬ 'ਚ ਕਿਹੋ ਜਿਹਾ ਉਹ ਬਿਜ਼ਨਸਮੈਨ ਦੇਖਣਾ। ਦੇਖੋ ਜਿੰਨੇ ਇੱਕ ਰੁਪਈਆ ਵੀ ਲਾਉਣਾ ਨਾ, ਉਹਨੇ ਸੋਚਣਾ ਕਿ ਮੈਨੂੰ ਇੱਕ ਰੁਪਈਏ ਦਾ ਡੇਢ ਰੁਪਈਆ ਆਉਂਦਾ ਕਿ ਨਹੀਂ ਆਉਂਦਾ। ਤੇ ਇੱਥੇ ਤੇ ਸੌ ਸੌ ਕਰੋੜ ਰੁਪਏ ਦੇ, ਹਜ਼ਾਰ ਹਜ਼ਾਰ ਕਰੋੜ ਰੁਪਏ ਦੇ, ਦੋ ਦੋ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਲਾਉਣੇ ਹੈਗੇ ਨੇ। ਇਸ ਕਰਕੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਸਟੇਟ ਨੂੰ ਕਾਨੂੰਨ ਵਿਵਸਥਾ, ਫਰੌਤੀਆਂ ਦੇ ਦੋਸ਼ ਲੱਗਦੇ ਹੈਗੇ ਨੇ, ਧਰਨੇ ਮੁਜ਼ਾਹਰਿਆਂ ਦੇ ਦੋਸ਼ ਲੱਗਦੇ ਹੈਗੇ ਨੇ, ਉਹਨਾਂ ਸਾਰੀਆਂ ਪਹਿਲੂਆਂ ਨੂੰ ਧਿਆਨ ਵਿੱਚ ਰੱਖਦੇ ਹੀ ਬਿਜ਼ਨਸਮੈਨ ਆਉਂਦਾ ਹੈਗਾ। ਹੁਣ ਸਾਡੇ ਕੋਲ ਜਿੱਦਾਂ ਬਾਕੀ ਸਟੇਟਾਂ ਕੋਲ ਨਾ, ਜਦ ਕਹਿੰਦੇ ਕਿ ਬੰਗਲੌਰ ਆ ਸਿਲੀਕੋਨ ਬਣ ਗਿਆ, ਆਂਧਰਾ 'ਚ ਹੈਦਰਾਬਾਦ ਆ, ਹਰਿਆਣੇ 'ਚ ਗੁੜਗਾਉਂ ਆ, ਯੂਪੀ 'ਚ ਨੋਇਡਾ, ਸਾਡੇ ਕੋਲ ਵੀ ਲੁਧਿਆਣਾ ਹੈਗਾ ਵਾ। ਅਸੀਂ ਇੰਨੇ ਮਾੜੇ ਨਹੀਂ ਹੈਗੇ। ਪਰ ਪ੍ਰੋਬਲਮ ਕੀ ਆ ਕਿ ਸਾਡੀਆਂ ਜਿਹੜੀਆਂ ਸਮੇਂ-ਸਮੇਂ ਦੀਆਂ ਹਕੂਮਤਾਂ ਰਹੀਆਂ ਨੇ, ਅਸੀਂ ਪਰਾਏ ਤੇ ਆਏ ਨਹੀਂ ਤੇ ਆਪਣੇ ਅਸੀਂ ਪਰਾਏ ਕਰ ਲਏ। ਸਾਡਾ ਲੁਧਿਆਣੇ ਵਾਲੇ ਯੂਪੀ 'ਚ ਜਾ ਕੇ ਮੀਟਿੰਗਾਂ ਕਰਦੇ ਨੇ, ਹਨਾ, ਜਿਹੜੇ ਇੱਥੇ ਅਸੀਂ ਐਡਵਾਈਜ਼ਰ ਬਣਾਏ ਸੀ ਉਹਨਾਂ ਦੇ ਪੰਜਾਬ ਤੋਂ ਬਾਹਰ ਪ੍ਰੋਜੈਕਟ ਹੈਗੇ ਨੇ। ਗੱਲ ਨੀਤੀਆਂ ਬਹੁਤ ਅੱਛੀਆਂ ਨੇ, ਫਿਰ ਨੀਅਤ ਦੀ ਆ ਜਾਂਦੀ ਹੈ। ਅੱਜ ਮੁੱਖ ਮੰਤਰੀ ਨੇ ਕਿਹਾ ਵੀ ਹੈਗਾ ਕਿ ਪਹਿਲਾਂ ਤੇ ਹਿੱਸਾ ਪਾਉਂਦੇ ਸੀ ਅਕਾਲੀਆਂ ਨੂੰ ਕਾਂਗਰਸੀ ਕਹਿੰਦੇ, ਕਾਂਗਰਸ ਕਹਿੰਦੇ, ਇਹ ਚੱਲਦਾ ਰਹੇ, ਇਹ ਇਲਜ਼ਾਮ ਬਾਜ਼ੀਆਂ ਨੇ, ਜਾਂ ਤੇ ਜਿਨ੍ਹਾਂ ਨੇ ਹਿੱਸਾ ਪਾਏ ਫੜ ਫੜ ਕੇ ਜੇਲ੍ਹਾਂ 'ਚ ਤੁੰਨੀ ਜਾਂਦੇ ਹੈਗੇ। ਹੁਣ ਹੋਰ ਗੱਲਾਂ, ਹੁਣ ਅਕਾਲੀ ਕਾਂਗਰਸੀ ਬੀਜੇਪੀ ਵਾਲੇ ਕਹਿ ਰਹੇ ਨੇ ਕਿ ਹਿੱਸਾ ਤੇ ਕਿਤੇ ਹੋਰ ਜਾ ਰਿਹਾ ਹੈਗਾ ਨਾ, ਉਹ ਇਲਜ਼ਾਮ ਚੱਲਦੇ ਰਹੇ ਨੇ। ਸਿਆਸਤ ਦੇ ਵਿੱਚ ਵਿਰੋਧ ਤੋਂ ਇਲਾਵਾ ਕੁਝ ਹੋਰ ਹੁੰਦਾ ਨਹੀਂ। ਜੇ ਕਿਸੇ ਸਰਕਾਰ ਨੇ ਚੰਗਾ ਕੰਮ ਕੀਤਾ, ਉਹ ਕੋਈ ਪਾਰਟੀ ਨਹੀਂ ਕਹੂਗੀ ਕਿ ਚੰਗਾ, ਕਹੂਗੀ ਮਾੜਾ ਹੀ ਆ।
ਤੇ ਹੁਣ ਆਹ ਸਵਾਲ ਆ ਗਿਆ ਕਿ ਜਿਹੜੇ ਜੇ ਸਰਕਾਰ ਦੀ ਨੀਅਤ ਚੰਗੀ ਹੈਗੀ ਨਾ, ਫਿਰ ਤੇ ਪਾਲਿਸੀ ਚੰਗੀ ਆ। ਜੇ ਸਰਕਾਰ ਦੀ ਨੀਅਤ 'ਚ ਖੋਟ ਹੋਈ, ਅਫਸਰਾਂ ਦੀ ਨੀਅਤ 'ਚ ਖੋਟ ਹੋਈ, ਮੈਨੂੰ ਲੱਗਦਾ ਕਿ ਇਹਦੇ 'ਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਹਦੇ 'ਚ ਵੀ ਇੱਕ ਫਿਕਸ ਕਰ ਦੇਣਾ, ਜਿਹਦੇ ਪੰਦਰਵਾਂ ਪੁਆਇੰਟ ਕਿ ਜਿਹੜੇ ਵੀ ਡਿਪਾਰਟਮੈਂਟ ਦੇ ਵਿੱਚ ਅਣਗਹਿਲੀ ਆਈ ਆ, ਉਹ ਅਫਸਰ ਸਸਪੈਂਡ ਨਹੀਂ ਹੋਊਗਾ, ਉਹਦੇ ਡਿਸਮਿਸ ਹੋਊਗਾ, ਉਹ ਵੀ ਕਰ ਦੇਣਾ ਚਾਹੀਦਾ। ਕਿਉਂਕਿ ਜ਼ਰੂਰੀ ਨਹੀਂ ਕਿ ਪੋਲੀਟੀਸ਼ੀਅਨ ਹਿੱਸਾ ਮੰਗਦੇ ਨੇ, ਅਫਸਰ ਵੀ ਜਿਹੜੀ ਬਿਊਰੋਕ੍ਰੇਸੀ ਉਹ ਵੀ ਆ। ਉਹ ਬਿਊਰੋਕ੍ਰੇਸੀ ਕਿਹਦੇ ਵਾਸਤੇ ਮੰਗਦੀ ਹੈਗੀ? ਆਪਣੇ ਵਾਸਤੇ ਮੰਗਦੀ ਹੈਗੀ ਜਾਂ ਕਿਸੇ ਪੋਲੀਟੀਕਲ ਪਾਰਟੀ ਵਾਸਤੇ ਮੰਗਦੀ? ਚੰਦਾ ਕਿਹਦੇ ਵਾਸਤੇ ਇਕੱਠੇ ਕਰਦੀ ਨੇ? ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬਿਜ਼ਨਸ ਆਉਣਾ ਬੜਾ ਜ਼ਰੂਰੀ ਹੈਗਾ। ਜਿੰਨਾ ਬਿਜ਼ਨਸ ਆਊਗਾ, ਦੇਖੋ ਸਾਡੇ ਕੋਲ ਮੋਹਾਲੀ ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ, ਦੋ ਤੇ ਸਾਡੇ ਕੋਲ ਇੰਟਰਨੈਸ਼ਨਲ ਏਅਰਪੋਰਟ ਹੋ ਗਏ, ਠੀਕ ਹੈ। ਸਾਡੇ ਕੋਲ ਬਠਿੰਡਾ ਹੈ, ਸਾਡੇ ਕੋਲ ਹਲਵਾਰਾ ਹੈ, ਸਾਡੇ ਕੋਲ ਆਦਮਪੁਰ ਹੈ, ਸਾਡੇ ਕੋਲ ਤੇ ਇਹ ਹੋ ਗਏ ਨਾ। ਫਿਰ ਸਾਡੇ ਕੋਲ ਟ੍ਰੇਨ ਦਾ ਨੈਟਵਰਕ ਆ, ਰੇਲਵੇ ਦਾ ਨੈਟਵਰਕ ਐਡਾ ਤਗੜਾ ਹੈਗਾ ਔਰ ਇੰਟਰਨੈਸ਼ਨਲ ਬਾਰਡਰ ਵੀ ਹੈਗਾ ਨਾ। ਉਹਨਾਂ ਚੀਜ਼ਾਂ ਲੱਗਦੇ ਪੰਜਾਬ ਦੇ ਵਿੱਚ ਬਿਜ਼ਨਸਮੈਨ ਵਾਸਤੇ। ਇਹ ਨਹੀਂ ਕਿ ਸਾਡੇ ਪੰਜਾਬ 'ਚ ਜ਼ਮੀਨ ਮਹਿੰਗੀ, ਬਾਕੀ ਸਟੇਟਾਂ ਦੇ ਵਿੱਚ ਵੀ ਜ਼ਮੀਨ ਮਹਿੰਗੀ ਹੋ ਗਈ ਆ। ਇਸ ਕਰਕੇ ਉਹ ਸਰਕਾਰ ਦੀ ਨੀਅਤ ਤੇ ਨਹੀਂ, ਨੀਤੀ ਤੇ ਨਹੀਂ ਹੁੰਦਾ, ਗੱਲ ਨੀਅਤ ਤੇ ਆ ਜਾਂਦੀ। ਪਰ ਚੰਗੀ ਗੱਲ ਹੈ ਕਿ ਅੱਜ ਜਿਹੜੇ ਵਪਾਰੀ ਆ, ਹੁਣ ਇਸ ਤੋਂ ਬਾਅਦ ਜਿਹੜਾ ਮਾਹੌਲ ਕਿਹੋ ਜਿਹਾ ਬਣਦਾ, ਸਟੇਟ ਦਾ ਕੰਮ ਆ ਕਿ ਮਾਹੌਲ ਵੀ ਦੇਣਾ। ਜੇ ਮਾਹੌਲ ਖੁਸ਼ਗਵਾਰ ਹੈ ਤੇ ਬਿਜ਼ਨਸਮੈਨ ਭੱਜੇ ਆਉਣਗੇ। ਜੇ ਉਹਨਾਂ ਦੀਆਂ ਅੱਗੇ ਕਹਿੰਦੇ ਕਿ ਫਾਈਲਾਂ ਨੂੰ ਤੋਰਨਾ ਪੈਂਦਾ, ਟਾਇਰ ਲਾਉਣੇ ਪੈਂਦੇ, ਜੇ ਤੇ ਟਾਇਰ ਤੇ ਤੋਰਨਾ ਨਾ ਆਵੇ, ਰੂਟੀਨ ਦੇ ਵਿੱਚ ਨਿਕਲਦਾ ਰਹੇ। ਉਹਨਾਂ ਅੱਜ ਕਿਹਾ ਹੈਗਾ ਕਿ ਸ਼ਾਇਦ ਸੌ ਕਰੋੜ ਦੀ ਜੇ ਤੁਹਾਡਾ ਕੋਈ ਪ੍ਰੋਜੈਕਟ ਹੈਗਾ ਤੇ ਤੁਹਾਨੂੰ ਉੱਥੇ ਮਨਜ਼ੂਰੀ ਲੈਣ ਦੀ ਵੀ ਨਹੀਂ ਜ਼ਰੂਰਤ ਹੈਗੀ। ਕਿਉਂਕਿ ਸਾਡੇ ਜਿਹੜੇ ਇੱਕ ਤੇ ਦੇਖੋ ਪੋਲੀਟੀਕਲ ਪਾਰਟੀਆਂ ਦੇ ਸੰਦੀਪ ਦੋਸ਼ੀ ਹੈ ਹੀ ਆ ਜੇ, ਲੇਕਿਨ ਜਿਹੜਾ ਸਾਡਾ ਪੰਜਾਬ ਦੇ ਵਿੱਚ ਮਾੜਾ ਮਾਹੌਲ ਰਿਹਾ ਨਾ, ਉਹ ਵੀ ਬਹੁਤ ਅਸੀਂ ਉਹਦੇ ਨਾਲ ਸਾਡੇ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਪੋਲੀਟੀਕਲ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ। ਜਿਹੜਾ ਅੱਜ ਗੁੜਗਾਉਂ ਜਾਂ ਐਨ ਸੀ ਆਰ ਏਰੀਆ ਬੈਠਾ ਨਾ, ਉਹਦੇ 'ਚ ਅੱਸੀ ਫੀਸਦੀ ਜਿਹੜਾ ਵਾ ਉਹ ਮਾਝੇ ਦੇ ਜਿਹੜਾ ਇੰਡਸਟਰੀ ਬੈਠੀ ਹੈਗੀ। ਸਾਡੇ ਕੋਲ ਦੇਖੋ ਜਿਵੇਂ ਅੱਜ ਸੀ ਐਮ ਸਾਹਿਬ ਕਹਿ ਰਹੇ ਮੰਡੀ ਗੋਬਿੰਦਗੜ੍ਹ, ਰਾਜਪੁਰਾ, ਬਨੂੜ, ਫਿਰ ਲੁਧਿਆਣਾ, ਦੋਰਾਹਾ, ਫਿਰ ਜਲੰਧਰ ਆ ਗਿਆ, ਫਿਰ ਉਸ ਤੋਂ ਬਾਅਦ ਬਟਾਲਾ ਬੜੀਆਂ ਅਸੀਂ, ਫਿਰ ਧਾਲੀਵਾਲ, ਫਿਰ ਛੇਹਰਟਾ। ਇਹ ਸਾਡੇ ਬਹੁਤ ਵੱਡੇ ਇੰਡਸਟਰੀਅਲ ਟਾਊਨ ਸੀ ਜਿਹੜੇ ਅੱਤਵਾਦ ਦੇ ਵੇਲੇ ਬਰਬਾਦ ਹੋਏ ਨੇ। ਪੋਲੀਟੀਕਲ ਤੌਰ ਤੇ ਨਹੀਂ, ਅੱਤਵਾਦ ਵੇਲੇ ਬਰਬਾਦ ਹੋਏ ਨੇ। ਉਹਨਾਂ ਵੱਲ ਧਿਆਨ ਦਿੱਤਾ। ਉਹ ਜਿੰਨੀ ਇੰਡਸਟਰੀ ਸੀ ਨਾ, ਮਾਹੌਲ ਜਿਹੜਾ ਵਪਾਰੀ ਨਾ ਉਹਨੂੰ ਤਾਂ ਕਹਿੰਦਾ ਕਿ ਭਈ ਮੈਂ ਇੰਨੇ ਪੈਸੇ ਲਾ ਤੇ ਮੈਨੂੰ ਕੋਈ ਤੰਗ ਨਾ ਕਰੇ, ਉਹਨੇ ਰੁਜ਼ਗਾਰ ਵੀ ਦੇਣਾ ਹੈ। ਹੁਣ ਉਸ ਚੱਕਰ ਦੇ ਵਿੱਚ ਜਿਹੜੇ ਉਦੋਂ ਜਿਹੜੇ ਪੰਜਾਬ ਦਾ ਮਾਹੌਲ ਸੀ ਉਹ ਸਾਰਾ ਹੀ ਬਾਹਰ ਚਲ ਗਿਆ ਹੈਗਾ ਇੰਡਸਟਰੀ। ਉਸ ਤੋਂ ਬਾਅਦ ਜਦੋਂ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ, ਉਦੋਂ ਅਕਾਲੀ ਦਲ ਚੁੱਪ ਕਰਕੇ ਬੈਠਾ ਰਿਹਾ, ਗੂੰਗਾ ਬਣ ਕੇ ਬੈਠਾ ਰਿਹਾ ਹੈਗਾ। ਜਦੋਂ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ, ਉਹਨਾਂ ਨੇ ਹਿੱਲ ਸਟੇਸ਼ਨ ਨੂੰ ਐਡੀਆਂ ਵੱਡੀਆਂ ਰਿਬੇਟਾਂ ਦੇ ਦਿੱਤੀਆਂ। ਸਾਡੀ ਜਿਹੜੀ ਇੰਡਸਟਰੀ ਸੀ ਨਾ ਐਕਸਪੈਂਡ ਹੋ ਗਈ। ਇੱਥੇ ਵੀ ਯੂਨਿਟ ਰੱਖੇ ਤੇ ਉਹਨਾਂ ਚੋਂ ਬਹੁਤ ਸਾਰਾ ਯੂਨਿਟ ਇੱਥੇ ਲੈ ਗਏ, ਹਿਮਾਚਲ 'ਚ ਹੀ ਲੈ ਗਏ, ਜਿਹੜਾ ਬਸ ਕਿਹੜਾ ਤੇ ਹੈਗਾ ਵਾ।
ਬੱਦੀ ਲੈ ਗਏ ਨਾ, ਹੋਰ ਸਟੇਸ਼ਨ ਪਰਮਾਣੂ ਲੈ ਗਏ, ਬੱਦੀ ਲੈ ਗਏ, ਇੱਥੇ ਲੈ ਗਏ ਨੇ। ਉਦੋਂ ਅਕਾਲੀ ਦਲ ਨੂੰ ਵਿਰੋਧ ਕਰਨਾ ਚਾਹੀਦਾ ਸੀ। ਕੈਬਨਿਟ ਦੇ ਵਿੱਚ ਦੋ ਦੋ ਸਾਡੇ ਕੋਲ ਵਜ਼ੀਰ ਸੀ, ਸੁਖਦੇਵ ਸਿੰਘ ਢੀਂਡਸਾ ਔਰ ਸੁਖਬੀਰ ਸਿੰਘ ਬਾਦਲ। ਇਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਹੈਗਾ ਕਿ ਜੇ ਦੇਣਾ ਤਾਂ ਸਾਨੂੰ ਵੀ ਬਾਰਡਰ ਸਟੇਟ ਆ। ਉਹ ਪੰਜ ਸਾਲ ਵਾਸਤੇ ਦਿੱਤਾ ਸੀ। ਉਸ ਤੋਂ ਬਾਅਦ ਯੂਪੀਏ ਸਰਕਾਰ ਬਣ ਗਈ, ਉਹਨਾਂ ਨੇ ਐਕਸਟੈਂਡ ਕਰ ਦਿੱਤਾ ਹੈਗਾ। ਫਿਰ ਬੀਜੇਪੀ ਸਰਕਾਰ ਬਣ ਗਈ, ਤੀਜੀ ਟਰਮ ਗਿਆਰਾਂ ਸਾਲਾਂ 'ਚ ਬਣਾ ਲਏ ਬੀਜੇਪੀ ਨੇ, ਉਹਨਾਂ ਵੀ ਐਕਸਟੈਂਡ ਕਰ ਦਿੱਤੀ। ਸਾਡਾ ਉਹ ਵੀ ਬੜਾ ਨੁਕਸਾਨ ਹੋਇਆ। ਇਸ ਕਰਕੇ ਪੰਜਾਬ ਦੇ ਵਿੱਚ ਇੰਡਸਟਰੀ ਦਾ ਆਉਣਾ ਬੜਾ ਜ਼ਰੂਰੀ ਹੈ। ਔਰ ਮੁੱਖ ਮੰਤਰੀ ਭਗਵੰਤ ਮਾਨ ਜਿਵੇਂ ਅੱਜ ਫਾਸਟ ਟਰੈਕ ਇੱਕ ਉਦਯੋਗਿਕ ਕ੍ਰਾਂਤੀ ਲਿਆਂਦੀ ਹੈਗੀ ਆ, ਜੇ ਉਦਯੋਗਿਕ ਕ੍ਰਾਂਤੀ ਦੇ ਵਿੱਚ ਦਸ ਫੀਸਦੀ ਵੀ ਕੰਮ ਹੋ ਗਿਆ ਨਾ, ਪੰਜਾਬ ਜਿਹੜਾ ਵਾਕਿਆ ਰੰਗਲਾ ਬਣ ਸਕਦਾ। ਕੋਈ ਐਡੀ ਗੱਲ ਨਹੀਂ, ਪੰਜਾਬੀ ਇੰਨੇ, ਜੇ ਪੰਜਾਬ ਦੇ ਜਾਂ ਲੋਕ ਅਮਰੀਕਾ ਤੇ ਕੈਨੇਡਾ, ਜਰਮਨੀ ਜਾਂ ਹੋਰ ਆਸਟ੍ਰੇਲੀਆ, ਨਿਊਜ਼ੀਲੈਂਡ 'ਚ ਉਹਨਾਂ ਧੰਨ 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 ਕਰਵਾ ਸਕਦੇ ਨੇ ਡਿਵੈਲਪਮੈਂਟ ਦੇ ਵਿੱਚ ਇੰਨਾ ਵੱਡਾ ਯੋਗਦਾਨ ਪੰਜਾਬੀਆਂ ਦਾ, ਤੇ ਪੰਜਾਬ ਨੂੰ ਨਹੀਂ ਇੰਡੀਆ ਦਾ ਬਿਹਤਰੀਨ ਸੂਬਾ ਬਣਾ ਸਕਦੇ, ਜਿਹੜੇ ਅੱਜ ਹਰ ਖੇਤਰ ਦੇ ਵਿੱਚ ਹੈਲਥ 'ਚ, ਐਜੂਕੇਸ਼ਨ, ਇੰਡਸਟਰੀ, ਸੋਸ਼ਲ ਸੈਕਟਰ ਸਾਰਿਆਂ 'ਚ ਚੌਦ੍ਹਵੇਂ ਨੰਬਰ, ਸੋਲ੍ਹਵੇਂ, ਸਤਾਰ੍ਹਵੇਂ ਨੰਬਰ, ਅਠਾਰ੍ਹਵੇਂ ਨੰਬਰ ਤੇ, ਫਿਰ ਪੰਜਾਬ ਮੁੜ ਆਪਣੇ ਪੈਰਾਂ ਤੇ ਖੜਾ ਹੋ ਸਕਦਾ। ਪਰ ਸਾਡੀ ਬਿਊਰੋਕ੍ਰੇਸੀ ਤੇ ਸਾਡਾ ਪੋਲੀਟੀਕਲ ਸਿਸਟਮ ਜਿੱਦਣ ਇਹ ਸੁਧਰ ਗਏ, ਜਿੱਦਣ ਇਹਨਾਂ ਦੀ ਨੀਅਤ ਸੱਚੀ ਸੁੱਚੀ ਰਹੀ ਹੈਗੀ, ਤੇ ਪੰਜਾਬ ਤੇ ਮਹੀਨੇ ਦੇ ਵਿੱਚ ਖੜਾ ਹੋ ਜਾਊਗਾ। ਫਿਰ ਪੰਜਾਬ ਨੂੰ ਪਾਲਿਸੀਆਂ ਦੀ ਜ਼ਰੂਰਤ ਨਹੀਂ ਆ, ਸਾਨੂੰ ਅੰਦਰ ਝਾਤੀ ਮਾਰਨ ਦੀ ਲੋੜ ਹੈ। ਲੇਕਿਨ ਫਿਰ ਵੀ ਮੈਂ ਕਹਿੰਦਾ ਕਿ ਸਰਕਾਰ ਜੇ ਐਫਰਟ ਕਰ ਰਹੀ ਹੈਗੀ ਆ, ਉਸ ਐਫਰਟ ਤੇ ਸਰਕਾਰ ਨੇ ਅਗਰ ਪਹਿਰਾ ਦੇ ਦਿੱਤਾ ਹੈਗਾ ਤੇ ਚੰਗੀ ਗੱਲ ਆ, ਨਹੀਂ ਤੇ ਫਿਰ ਆਉਣ ਵਾਲੀ ਸਰਕਾਰ, ਜਿਵੇਂ ਅੱਜ ਕਹਿੰਦੇ ਕਿ ਅਕਾਲੀਆਂ ਵੇਲੇ ਇਹ ਨਹੀਂ ਹੋਇਆ, ਕਾਂਗਰਸ ਵੇਲੇ ਇਹ ਨਹੀਂ ਹੋਇਆ, ਫਿਰ ਲੋਕੀ ਕਹਿਣਗੇ ਕਿ ਝਾੜੂ ਵਾਲਿਆਂ ਦੀ ਸਰਕਾਰ ਵੀ ਲੋਕਾਂ ਨੇ ਬੜੇ ਚਾਅ ਨਾਲ ਲਿਆਂਦੀ ਸੀ, ਉਹਨਾਂ ਵੇਲੇ ਵੀ ਕੁਝ ਨਹੀਂ। ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਐਫਰਟ ਕਰ ਰਹੇ ਨੇ। ਗੱਲ ਇਹ ਹੈ ਕਿ ਲੋਕ ਕਿੰਨੇ ਆਉਂਦੇ ਹੈਗੇ ਨੇ, ਬਿਜ਼ਨਸਮੈਨ ਇੱਥੇ ਪੰਜਾਬ ਦੇ ਵਿੱਚ ਇਨਵੈਸਟ ਕਰਨ ਵਾਸਤੇ ਇਹ ਤੇ ਹਾੜੇ ਕੱਢਣੇ ਪੈਂਦੇ ਹੈਗੇ ਨੇ, ਤਰਲੇ ਕੱਢਣੇ ਪੈਂਦੇ ਕਿ ਆਓ ਅਸੀਂ ਮਾਹੌਲ ਦਿੰਦੇ ਹਾਂ ਤੇ ਅਸੀਂ ਪ੍ਰੋਜੈਕਟ ਲਾਉਂਦੇ ਹਾਂ। ਆਹ ਜਿਹੜੀਆਂ ਰੀਅਲ ਸਟੇਟ ਬਣ ਜਾਂਦੀਆਂ ਹੈਗੀਆਂ, ਕਲੋਨੀਆਂ ਬਣ ਜਾਂਦੀਆਂ, ਇਹ ਡਿਵੈਲਪਮੈਂਟ ਦੀ ਨਿਸ਼ਾਨੀ ਨਹੀਂ ਹੈਗੀ ਕਿ ਤੁਸੀਂ ਪੰਜੀ ਹਜ਼ਾਰ ਏਕੜ ਜ਼ਮੀਨ ਵਾਹੀ ਜੋ ਖੇਤੀਯੋਗ ਉਜਾੜ ਕੇ ਤੇ ਬਿਲਡਿੰਗਾਂ ਬਣਾ ਲਓ ਦਸ ਦਸ ਮੰਜ਼ਲੀਆਂ, ਉਹਨੂੰ ਡਿਵੈਲਪਮੈਂਟ ਨਹੀਂ ਕਹਿੰਦੇ ਹੈਗੇ। ਤੇ ਜੇ ਬਿਲਡਿੰਗਾਂ ਬਣਾਉਣੀਆਂ ਡਿਵੈਲਪਮੈਂਟ ਆ, ਫਿਰ ਜੋ ਮਰਜ਼ੀ ਆਪਣਾ ਦਿਲ ਖੁਸ਼ ਕਰੀ ਚੱਲੋ। ਇਹ ਡਿਵਰਸ ਡਿਵਰਸੀਫਿਕੇਸ਼ਨ ਦਾ ਹਿੱਸਾ ਨਹੀਂ ਹੈਗਾ ਕਿ ਆਪਾਂ ਕਹਿੰਦੇ ਨੇ ਕਿ ਕਿਸਾਨਾਂ ਨੂੰ ਕਣਕ ਝੋਨੇ ਚੋਂ ਬਾਹਰ ਕੱਢਣਾ ਹੈਗਾ, ਤੇ ਅਸੀਂ ਕਣਕ ਝੋਨੇ ਚੋਂ ਬਾਹਰ ਕੀ ਕੱਢਣਾ ਹੈਗਾ, ਅਸੀਂ ਜ਼ਮੀਨਾਂ ਖੋਹ ਕੇ ਜਾਂ ਖਰੀਦ ਕੇ ਉੱਥੇ ਬਿਲਡਿੰਗਾਂ ਬਣਾਈ ਜਾ ਰਹੇ ਨੇ। ਉਹ ਫਸਲੀ ਵਿਭਿੰਨਤਾ ਨਹੀਂ, ਉਹ ਫਸਲੀ ਫਸਲੀ ਵਿਭਿੰਨਤਾ ਯੂਰਪ ਨੂੰ ਪ੍ਰਵਾਨ ਹੋਵੇ, ਉਹ ਪੰਜਾਬ ਨੂੰ ਪ੍ਰਵਾਨ ਨਹੀਂ ਹੋਣੀ ਚਾਹੀਦੀ ਹੈਗੀ। ਪਰ ਚਲੋ ਕੋਈ ਕੋਸ਼ਿਸ਼ ਕਰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਐਫਰਟ ਆ ਜੋ ਉਹਨਾਂ ਨੇ ਉਦਯੋਗਿਕ ਕ੍ਰਾਂਤੀ ਲਿਆਂਦੀ ਆ। ਇਸ ਉਦਯੋਗਿਕ ਕ੍ਰਾਂਤੀ ਨੂੰ ਓਪੋਜੀਸ਼ਨ ਪਾਰਟੀਆਂ ਕਿਵੇਂ ਦੇਖਦੀਆਂ ਹੈਗੀਆਂ ਨੇ ਜਾਂ ਪੰਜਾਬ ਦੀ ਜਨਤਾ ਕਿਵੇਂ ਦੇਖਦੀ ਆ, ਵੀਹ ਸੌ ਸਤਾਈ ਚ ਨਿਤਾਰਾ ਸਾਹਮਣੇ ਆ ਜਾਣਾ ਸਾਰਿਆਂ ਦੇ ਸਾਹਮਣੇ।